ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਦੱਸ ਦਿਓ।
ਇਹ ਇੱਕ ਸਾਡੇ ਐਸਐਚਓ ਤ੍ਰਿਪੜੀ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਬੜੀ ਵੱਡੀ ਸਫ- ਵਧੀਆ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਸਾਹਿਬ ਦੇ ਜਿਵੇਂ ਨਿਰਦੇਸ਼ ਨੇ, ਉਸ ਮੁਤਾਬਕ ਸਾਡੇ ਐਸਪੀ ਸਿਟੀ ਸਾਹਿਬ ਉਹਨਾਂ ਦੇ ਨਿਰਦੇਸ਼ ਨੇ, ਉਹਨਾਂ ਨੇ ਐਫ ਆਈ ਆਰ ਨੰਬਰ ਇਕਤਾਲੀ ਦਰਜ ਕੀਤਾ ਕੱਲ੍ਹ ਤੇਈ ਦੋ ਚੌਵੀ ਨੂੰ ਅਸਲਾ ਐਕਟ ਦੇ ਤਹਿਤ, ਤੇ ਉਹਦੇ 'ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਆ ਬੱਤੀ ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ ਬੱਤੀ ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਅਹ, ਕਾਰਤੂਸ ਨੇ। ਤੇ ਜਿਹੜਾ ਬੰਦਾ ਅਸੀਂ ਫੜਿਆ, ਇਹਦਾ ਨਾਮ ਹੈਗਾ ਕੈਫ ਸ਼ਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ੍ਹ ਸੀਕਰੇਟ ਇਨਫੋਰਮੇਸ਼ਨ ਤੇ ਸਾਡੇ ਐਸਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ ਤੇ ਇਹਨੂੰ ਰੰਗਲਾ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ, ਇੱਕ ਝੋਲਾ ਸੀਗਾ, ਜਦੋਂ ਉਹ ਭ- ਵਜਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉੱਤੇ ਮੁਕੱਦਮਾ ਦਰਜ ਸੀ?
ਹਾਂ, ਇਹ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਫ ਆਈ ਆਰ ਨੰਬਰ ਦਸ ਰੋਪੜ 'ਚ ਦਰਜ ਹੈ, ਉਹਦੇ 'ਚ ਇਹ ਪੀ ਓ ਹੈ।
ਸਰ, ਕਾਰਨ ਕੀ ਹੈ ਇਹ ਕੀ ਹਥਿਆਰ ਕਿੱਥੋਂ ਵੀ ਲਿਆ ਗਿਆ?
ਸਰ, ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਹਜੇ ਕਰ ਰਹੇ ਨੇ ਐਸਐਚਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਪੀ ਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਹੈ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ ਆਇਆ।
ਇਹ ਕਿਸੇ ਗੈਂਗਸਟਰ ਨਾਲ ਸੰਪਰਕ ਹੈ ਸਰ ਇਹ?
ਸਰ,
ਇਹ ਹਜੇ ਪਾਰਟ ਨਹੀਂ, ਹਜੇ ਨਹੀਂ ਕੁਛ ਨਹੀਂ ਪਤਾ ਲੱਗਿਆ, ਬਟ ਜੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿੱਥੇ।
ਇਹ ਸਰ ਕਿਤਨੇ ਬੰਦੇ ਹੈ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।
ਹਥਿਆਰ
ਇਹ ਫੜਿਆ ਕਿੱਥੋਂ ਸਰ?
ਇਹ ਪਿੰਡ ਰੌਂਗਲਾ ਦੀ ਨਹਿਰ ਤੇ ਪਟੜੀ ਆ, ਉੱਥੋਂ ਫੜਿਆ।
ਕੋਈ ਵਾਰਦਾਤ ਕਿਉਂ ਆਇਆ ਸੀ?
ਕੋਈ ਵਜ੍ਹਾ ਸਰ, ਕਿਉਂ ਲੈ ਕੇ ਆਏ? ਕੋਈ ਮਜਬੂਰੀ ਸੀ ਲੈ ਕੇ ਹੋਈ ਹੈ?
ਉਹ ਨਹੀਂ, ਉਹ ਹਜੇ ਕਰ ਰਹੇ ਆ ਭਾਜੀ, ਇਨਵੈਸਟੀਗੇਟ ਕਰ ਰਹੇ ਆ।
ਇਹ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਮਲੇਰਕੋਟਲੇ ਦਾ,
ਹਥਿਆਰ ਕਿਸ ਟਾਈਪ ਦੀ ਸੀ, ਮਤਲਬ ਕਿ ਦੇਸੀ ਹੈ ਜਾਂ ਕਿਸੇ ਕੰਪਨੀ ਦੀ ਬ੍ਰਾਂਡ?
ਦੇਸੀ ਦੇ ਇਹ ਇੰਡੀਆ, ਮਤਲਬ ਵੀ ਇੰਡੀਆ ਮੇਡ ਉਹਨੂੰ ਕਹਿੰਦੇ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਵੀ ਮਾਮਲੇ ਦਰਜ ਨੇ, ਮਤਲਬ ਹਥਿਆਰ ਸਪਲਾਈ ਕਰਨ ਦਾ ਕੰਮ ਕਰਦਾ ਜੀ ਬਾਕੀ ਬੰਦਾ?
ਹਾਂ, ਜਿਹੜਾ ਪਹਿਲਾਂ ਜਿਹੜਾ ਇੱਥੇ ਪਰਚਾ ਦਰਜ ਆ, ਉਹ ਵੀ ਹਥਿਆਰਾਂ ਦਾ ਹੀ ਹੈ। ਇਹ ਦੇਖੋ, ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ, ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਆ, ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ 'ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਛ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ, ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ ਇਹ।
ਲੱਗਦਾ ਜਲਦੀ ਆਪਣੀ ਲੱਗਿਆ ਕੋਈ ਵਾਰਦਾਤ ਵੀ ਕਰ ਸਕਦਾ ਸੀਗਾ ਕਿ ਜੀ?
ਸਰ, ਇਹ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ ਜੀ।
ਹਾਂ, ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਸਦੇ ਜਾਣਕਾਰੀ ਚ ਹੈ ਇਕੱਲਾ ਸੀ ਕਿ ਇਹਦੇ ਹੋਰ ਵੀ ਕੋਈ ਸਾਥੀ ਹੈ ਇਹਦੇ?
ਅਜੇ ਤੱਕ ਤਾਂ ਇਕੱਲਾ ਹੀ ਹੈ।
ਤੇ ਕਿੰਨੀ ਉਮਰ ਦਾ ਤੇ ਇਹਦੇ ਹੁਣ ਤੱਕ ਕਿੰਨੇ ਕੇਸ ਜਿਹੜੇ ਟ੍ਰੇਸ ਹੋਏ ਨੇ ਜੀ?
ਇਤਲਾ ਇਤਲਾ
ਇਹਦੇ ਟਰੇਸ ਸਾਡੇ ਕੋਲ ਤਾਂ ਇੱਕ ਹੀ ਹੈ, ਇਹਦੀ ਉਮਰ ਤੀਹ ਕੁ ਸਾਲ ਦੀ ਹੈ, ਇਹਦੇ ਆਸ-ਪਾਸ ਦੀ ਹੈ।
ਕੋਈ ਸਟਿੰਗ ਆਪਰੇਸ਼ਨ ਕੀਤਾ ਗਿਆ? ਕਿਵੇਂ ਇਹਨਾਂ ਨੂੰ ਕਾਬੂ ਕੀਤਾ? ਕੋਈ ਇਤਲਾਹ ਮਿਲੀ ਸੀ?
ਸੀਕ੍ਰੇਟ ਇਨਫੋਰਮੇਸ਼ਨ ਸੀ ਐਸਐਚਓ ਸਾਹਿਬ ਕੋਲ, ਪੈਦਲ ਸੀਗਾ।
ਤੇ ਪੈਦਲ ਸੀਗਾ ਵਿਅਕਤੀ ਜੀ?
ਪਰਿਵਾਰਕ ਕੀ ਪਿਛੋਕੜ ਜੀ?
ਇਹ ਅਜੇ ਕਰ ਰਹੇ ਪੁੱਛਗਿੱਛ।